ਮੇਰਾ ਨਾਮ ਮਨਜਿੰਦਰ ਸਿੰਘ ਭਾਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੰਨਣ ਮੰਨਣਹਾਨਾ ਕੋਟ ਪਤੂਹੀ।
ਅਹ ਕਾਹਦਾ ਲਾਇਸੈਂਸ ਅਪਲਾਈ ਕੀਤਾ?
ਲਰਨਿੰਗ ਆ ਭਾਜੀ।
ਕਿਸ ਚੀਜ਼ ਦਾ?
ਇਹ ਗੱਡੀ ਦਾ ਭਾਜੀ।
ਸਕੂਟਰ ਕਾਰ ਦਾ ਲਰਨਿੰਗ?
ਨਹੀਂ, ਦੂਜਾ ਹੈ ਜੀ।
Heavy licence?
ਨਹੀਂ, ਛੋਟਾ ਜਿਹੜਾ ਗੱਡੀ ਗੱਡੀਆਂ ਵਾਲਾ, ਕਾਰ ਵਾਲਾ।
ਲਰਨਿੰਗ ਅਪਲਾਈ ਕੀਤਾ?
ਲਰਨਿੰਗ ਹੀ ਆ, ਹਾਂਜੀ।
ਕਿੰਨਵਾਂ ਗੇੜਾ ਤੁਹਾਡਾ?
ਦੂਜਾ ਭਾਜੀ।
ਕੀ ਕਹਿ ਰਹੇ ਆ ਹੁਣ ਤੁਹਾਨੂੰ?
ਭਾਈ ਯਾਰ, ਹੁਣ ਕਹਿੰਦੇ ਜੀ ਉਧਰੋਂ ਪਟਾਕਾ ਪੈ ਗਿਆ ਕਿਸੇ ਚੀਜ਼ ਦਾ। ਪਹਿਲਾਂ ਆਏ ਇੱਕਦਮ ਕਹਿੰਦੇ ਕੈਮਰੇ ਖਰਾਬ ਆ ਜੀ। ਤੇ ਹੁਣ ਇਹ ਇਹ ਤੁਸੀਂ ਦੱਸੋ ਜੀ, ਅਸੀਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, ਤਿੰਨ ਹਜ਼ਾਰ ਰੁਪਏ ਦੋ ਲੱਗ ਗਿਆ ਗੱਡੀ ਤੇ, ਅਠਾਰਾਂ ਸੌ ਰੁਪਏ ਇਹਨੇ ਲੈ ਲਿਆ ਅਪਲਾਈ ਕਰਨੇ ਵਾਲੇ ਨੇ ਜੀ। ਕਿੱਥੋਂ ਦੇਣੇ ਦਸ ਹਜ਼ਾਰ ਰੁਪਈਆ ਜੀ? ਮਹੀਨਾ ਮਹੀ- ਮਹੀਨਾ ਤਾਂ ਸਾਰਾ ਉਧਰ ਚਲ ਗਿਆ ਜੀ ਸਾਡਾ।
ਕੀ ਕੰਮ ਕੀ ਕਰਦੇ ਹੋ?
ਕੰਮ ਭਾਜੀ ਕੰਪਨੀ ਦੇ ਵਿੱਚ ਲੱਗਾ ਹਾਂ ਜੀ ਮੈਂ, ਸੈਲੇ ਕੰਪਨੀ 'ਚ।
ਜੀ, ਅਹ ਸਰਕਾਰ ਤਾਂ ਕਹਿ ਰਹੀ ਹੈ ਕਿ ਤੁਸੀਂ ਟਰਾਈ ਦਿਓ, ਅੱਧੇ ਘੰਟੇ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ।
ਭਾਈ ਤੀਜੀ ਵਾਰੀ ਆ ਗਿਆ, ਦਸ ਹਜ਼ਾਰ ਰੁਪਈਆ ਲੱਗ ਗਿਆ। ਤੁਸੀਂ ਦੱਸੋ ਵੀ ਕਿੱਥੋਂ ਦਸ ਹਜ਼ਾਰ ਘਰ ਚਲਾਈਏ ਕਿ ਲਾਇਸੈਂਸ ਬਣਾਈਏ? ਇਹਦੇ ਨਾਲੋਂ ਚੰਗਾ ਤਾਂ ਬੰਦਾ ਫਿਰ ਨਾ ਹੀ ਬਣਾਵੇ, ਐਂ ਚੱਲੀ ਜਾਂਦੇ ਵੀ ਚੱਲੀ ਜਾਊਗਾ।
ਜੇਕਰ ਲਾਇਸੈਂਸ ਨਹੀਂ ਹੁੰਦਾ ਤਾਂ ਪੁਲਿਸ ਤੰਗ ਕਰਦੀ ਹੈ, ਜੇਕਰ ਬਣਾਉਂਦੇ
ਬਣਾਉਣ ਵਾਲੇ ਤਾਂ ਇੱਥੇ ਭਾਈ ਜਲੀਲ ਹੁੰਦੇ ਆ। ਦਸ ਹਜ਼ਾਰ ਰੁਪਈਆ ਲੱਗ ਗਿਆ ਮੇਰਾ ਦੂਜੇ ਗੇੜੇ ਤੱਕ। ਕਿੱਥੋਂ ਤੁਸੀਂ ਦੱਸੋ ਕਿੱਥੋਂ? ਮੇਰੀ ਜਗ੍ਹਾ ਤੇ ਤੁਸੀਂ ਆ ਕੇ ਦੇਖੋ, ਤੁਹਾਨੂੰ ਕਿੱਦਾਂ ਦਾ ਫੀਲ ਹੋਊ।
ਭਾਜੀ, ਕੀ ਨਾਮ ਹੈ ਜੀ?
ਚਾਰ ਪੰਜ ਗੇੜੇ ਲਾਤੇ ਆ ਜੀ ਅਸੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਲਾਇਸੈਂਸ ਅਪਲਾਈ ਕੀਤਾ?
ਮੇਰਾ ਹੈਵੀ ਦਾ ਜਿਹੜਾ ਉਹ ਤਾਂ ਹੈ ਜੀ ਸਤਾਈ ਤਾਈਂ ਆ, ਲਰਨਿੰਗ ਨਹੀਂ ਉਹ ਕਰਾਉਂਦਾ ਸੀ। ਲਰਨਿੰਗ ਨਹੀਂ ਕਰਾਉਣ ਨੂੰ ਚਾਰ ਪੰਜ ਗੇੜੇ ਲੱਗਾ ਆ।
ਕਿੱਥੋਂ ਆਉਂਦੇ ਤੁਸੀਂ?
ਹਰਿਆਣੇ ਤੋਂ ਆਉਂਦੇ ਜੀ। ਗੱਡੀ ਮੰਗਮੀ ਲਿਆਈ ਦੀ ਅਸੀਂ, ਉਹ ਤੇ ਪੈਟਰੋਲ ਪਾਉਣਾ ਹਜ਼ਾਰ ਰੁਪਏ ਦਾ, ਉਹ 'ਚ ਪੈਟਰੋਲ ਪਾਉਣਾ ਹਰੇਕ ਵਾਰ।
ਕੀ ਕੰਮ ਕੀ ਕਰਦੇ ਤੁਸੀਂ?
ਡਰਾਈਵਰੀ ਕਰਦੇ ਜੀ।
ਇੱਥੇ ਕੋਈ ਅਫਸਰ ਵੀ ਨਹੀਂ ਬੈਠਾ ਹੋਇਆ, ਨਾ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦੇ ਹੋ?
ਹਾਂਜੀ।
ਕੋਈ ਵੀ ਅਫਸਰ ਨਹੀਂ ਇੱਥੇ ਬੈਠਾ ਜਿਹਨੂੰ ਤੁਸੀਂ ਜਾ ਕੇ ਮਿਲ ਸਕਦੇ ਹੋ।
ਕਿਸੇ ਨੂੰ ਮਿਲ ਸਕਦੇ, ਕਿਹਨੂੰ ਵੀ, ਅਗਲੇ ਕਹਿੰਦੇ ਬਾਹਰ ਜਾਓ।
ਜਿੰਨੀ ਵਾਰੀ ਆਏ ਭਾਈ ਚਾਰ ਘੰਟੇ ਖੱਜਲ ਕਰਕੇ ਪੇਪਰ ਹੱਥ ਫੜਾ ਦਿੰਦੇ, ਜਾਓ ਜੀ। ਕੰਮ।
ਪਿਛਲੀ ਵਾਰੀ ਵੀ ਇਦਾਂ ਹੋਈ ਹੈ।
ਹੁਣ ਜਿਹੜੇ ਕੰਪਿਊਟਰ ਤੇ ਲੜਕੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਇੱਧਰ ਵਾਲੇ ਬੰਦੇ ਨੇ ਕਿਹਾ, ਕਹਿੰਦਾ ਜੀ ਇੱਧਰ ਪਟਾਕਾ ਪੈ ਗਿਆ ਕਿਸੇ ਚੀਜ਼ ਦਾ।
ਉਧਰ ਸੜ ਗਈ ਇਹ ਚੀਜ਼, ਕੋਈ ਉਹ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੰਦੀਪ ਸਿੰਘ ਅਰਚਾ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਨਗਦੀਪੁਰ ਜੀ।
ਅੱਜ ਇੱਥੇ ਕਿਸ ਕੰਮ ਲਈ ਆਏ ਹੋ?
ਮੈਂ ਆਪਣਾ ਲਾਇਸੈਂਸ ਦਾ ਪਤਾ ਕਰਨ ਆਇਆ ਸੀ ਕਿ ਮੇਰਾ ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ ਦਸਵੇਂ ਮਹੀਨੇ ਦਾ ਪਿਛਲੇ ਸਾਲ ਦਾ ਤੇਈ ਚੌਵੀ ਚੌਵੀ ਦਾ ਅਪਲਾਈ ਕੀਤਾ ਸੀ ਤੇ ਹੁਣ ਮੈਨੂੰ, ਹਾਂ, ਦਸਵੇਂ ਮਹੀਨੇ ਦਾ, ਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ। ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ। ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਆ ਤਾਂ?
ਲਾਇਸੈਂਸ ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ ਹੋਇਆ।
ਇਹਨਾਂ ਨੇ ਕੀ ਗੱਲ ਉਸ ਜਿਸ ਟਾਈਮ ਤੁਹਾਡੀ ਅਕਤੂਬਰ 'ਚ ਫੋਟੋ ਕੀਤੀ, ਉਸ ਟਾਈਮ ਨਹੀਂ ਇਹ ਡਾਕੂਮੈਂਟ ਚੈੱਕ ਹੁੰਦੇ ਸਾਰੇ?
ਉਦੋਂ ਹੀ ਨਹੀਂ ਚੈੱਕ ਨਹੀਂ ਕੀਤੇ ਜਾਂ ਗਲਤ ਅਪਡੇਟ ਕੀਤੇ, ਇਹਨਾਂ ਦੀ ਇਹਨਾਂ ਦੀ ਮਿਸਟੇਕ ਆ। ਹੁਣ ਇਹ ਕਹਿੰਦੇ ਕਿ ਜਿਹੜੇ ਤੁਸੀਂ ਪਹਿਲਾਂ ਅਪਡੇਟ ਕੀਤੇ ਆ, ਅਪਲੋਡ ਕੀਤੇ ਆ, ਉਸ ਵੇਲੇ ਗਲਤ ਕੀਤੇ ਆ, ਪਰ ਅਪਲੋਡ ਵੇਲੇ ਵੀ ਗਲਤੀ ਨਹੀਂ ਹੈਗੀ।
ਹੁਣ ਕੀ ਕਹਿਣਾ ਇਹਨਾਂ ਦਾ?
ਹੁਣ ਇਹ ਕਹਿੰਦੇ ਆ ਵੀ ਆਪ ਦੁਬਾਰਾ ਚੈੱਕ ਕਰਵਾ ਕੇ ਆਓ, ਵੀ ਐਡ ਕਰੋ।
ਦੁਬਾਰਾ ਫਿਰ ਤੋਂ ਪੈਸੇ ਲਾ ਕੇ, ਖਰਚ ਕੇ ਦੁਬਾਰਾ ਫਿਰ?
ਹਾਂ, ਫਿਰ ਦੁਬਾਰਾ ਅਪਡੇਟ ਕਰਾ ਕੇ ਆਓ।
ਜਿਹੜੇ ਤੁਹਾਡੇ ਇੰਨੇ ਮਹੀਨੇ ਖਰਾਬ ਹੋਏ ਆ, ਉਹ- ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ?
ਸਭ ਪਹਿਲਾਂ ਬਣ ਨਹੀਂ ਰਹੇ ਸੀ, ਹੁਣ ਬਣ ਰਹੇ ਆ, ਪਰ ਇਹ ਨਹੀਂ ਦੱਸਿਆ ਨਹੀਂ ਹੈਗਾ ਵੀ ਸਾਡੀ ਵੀ ਤੁਹਾਡੇ ਆਹ ਪ੍ਰੋਬਲਮ ਹੈਗੀ ਹੈ। ਪਰ ਮੈਂ ਤਾਂ ਆ ਕੇ ਪਤਾ ਕੀਤਾ ਜੀ ਵੀ ਆਹ ਪ੍ਰੋਬਲਮ ਹੈ।
ਅਹ ਉਹੀ ਗੱਲ ਹੋ ਗਈ ਨਾ ਕਿ ਸਾਲ ਤੁਹਾਨੂੰ ਪਹਿਲਾਂ ਵੇਟ ਕਰਦੇ ਨੂੰ ਹੋਣ ਲੱਗਾ ਤਕਰੀਬਨ।
ਤਕਰੀਬਨ ਸਾਲ ਹੋ
ਤੇ ਦੁਬਾਰਾ ਫਿਰ ਦੋ ਤਿੰਨ ਮਹੀਨੇ ਵੇਟ ਕਰਨੀ ਪਏਗੀ।
ਹਾਂਜੀ।
ਤੇ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤੇ ਪਰ ਮੈਂ ਮੇਰੇ ਹਿਸਾਬ ਨਾਲ ਤਾਂ ਜਿਹੜਾ ਇੱਥੋਂ ਮਤਲਬ ਜਿੰਨੀ ਅਪਡੇਟ ਕੀਤਾ ਹੈ, ਫੋਟੋ ਕੀਤੀ, ਇਹਨਾਂ ਦੀ ਜ਼ਿੰਮੇਵਾਰ, ਇਹਨਾਂ ਦੀ ਗਲਤੀ ਹੈ।